ਅੱਗੋਂ ਸੰਤ ਦਸੌਂਧਾ ਸਿਉ ਕਰਨ ਸੇਵਾ, ਉਹ ਸੀ ਨਾਮ ਦੀ ਜੁਗਤੀ ਪਾਉਣ ਆਏ। ਬਾਬਾ ਕਾਲਾ ਸਿੰਘ ਪੁੱਛਣ ਦਸੌਂਧਾ ਸਿੰਘ ਨੂੰ, ਕਿੰਨੀ ਦੇਰ ਤੋਂ ਸੇਵਾ ਕਮਾਉਣ ਆਏ? ਤੇ ਬਾਬਾ ਕਾਲਾ ਸਿੰਘ ਜੀ ਨੇ ਪਿਆਰਿਓ ਜਦੋਂ ਪੁੱਛਿਆ ਬਈ ਕਿੰਨੀ ਦੇਰ ਤੋਂ ਸੇਵਾ ਦਾ ਮਹਾਨ ਦਰਜਾ ਮਿਲਿਆ ਹੈ, ਬਾਬਾ ਦਸੌਂਧਾ ਸਿੰਘ ਜੀ ਕਹਿਣ ਲੱਗੇ ਆ, ਮਹਾਰਾਜ ਸਵਾਮੀ ਜੀ, ਮੈਂ ਤੇ ਤੁਹਾਡੇ ਚਰਨਾਂ ਵਿੱਚ ਭਿਖਾਰੀ ਬਣ ਕੇ ਆਇਆ, ਮੈਨੂੰ ਨਾਮ ਜਪਣ ਦੀ ਸੋਝੀ ਦੇ ਦਿਓ। ਇਹ ਗੱਲ ਬਾਬਾ ਦਸੌਂਧਾ ਸਿੰਘ ਜੀ ਨੇ ਬਾਬਾ ਕਾਲਾ ਸਿੰਘ ਜੀ ਦੇ ਚਰਨਾਂ ਵਿੱਚ ਆਖੀ ਬਈ ਮੈਨੂੰ ਨਾਮ ਜਪਣ ਦੀ ਸੋਝੀ ਦੇ ਦਿਓ। ਪਿਆਰਿਓ, ਬਾਬਾ ਕਾਲਾ ਸਿੰਘ ਜੀ ਨੇ ਬਾਬਾ ਭਾਨ ਸਿੰਘ ਜੀ ਨੂੰ ਆਖਿਆ ਕਿ ਇਹ ਜੋ ਮਹਾਨ ਹਸਤੀ ਹੈ ਬਾਬਾ ਦਸੌਂਧਾ ਸਿੰਘ, ਤੇ ਤੁਸੀਂ ਕਿਰਪਾ ਕਰੋ ਇਹਨਾਂ ਨੂੰ ਨਾਮਦਾਨ ਵੀ ਦੇ ਦਿਓ ਤੇ ਗੁਰੂ ਦੀ ਮੋਹਰ ਵੀ ਇਹਨਾਂ ਤੇ ਲਾ ਦਿਓ। ਬਾਬਾ ਕਾਲਾ ਸਿੰਘ ਜੀ ਨੇ ਬਾਬਾ ਭਾਨ ਸਿੰਘ ਜੀ ਨੂੰ ਆਖਿਆ ਕਿ ਨਿਗਾਹ ਮਾਰ ਕੇ ਝੋਲੀ ਚ ਨਾਮ ਪਾ ਦਿਓ, ਗੁਰੂਆਂ ਦੀ ਮੋਹਰ ਲਾ ਦਿਓ। ਨਿਗਾਹ ਮਾਰ ਕੇ ਝੋਲੀ ਚ ਨਾਮ ਪਾ ਦਿਓ ਤੇ ਗੁਰੂਆਂ ਦੀ ਮੋਹਰ ਲਾ ਦਿਓ।
ਨਿਗਾਹ ਮਾਰ ਕੇ ਝੋਲੀ ਚ ਨਾਮ ਪਾ ਦਿਓ, ਗੁਰੂਆਂ ਦੀ ਮੋਹਰ ਲਾ ਦਿਓ। ਨਿਗਾਹ ਮਾਰ ਕੇ ਝੋਲੀ ਚ ਨਾਮ ਪਾ ਦਿਓ, ਗੁਰੂਆਂ ਦੀ ਮੋਹਰ ਲਾ ਦਿਓ।
ਨਿਗਾਹ ਮਾਰ ਕੇ ਝੋਲੀ ਚ ਨਾਮ ਪਾ ਦਿਓ ਤੇ ਗੁਰੂਆਂ ਦੀ ਮੋਹਰ ਲਾ ਦਿਓ।
ਵਾਹਿਗੁਰੂ।
ਨਿਗਾਹ ਮਾਰ ਕੇ ਝੋਲੀ ਚ ਨਾਮ ਪਾ ਦਿਓ, ਗੁਰੂਆਂ ਦੀ ਮੋਹਰ ਲਾ ਦਿਓ।
ਮਾਰ ਕੇ ਝੋਲੀ ਚ ਨਾਮ ਪਾ ਦਿਓ, ਗੁਰੂਆਂ ਦੀ ਮੋਹਰ ਲਾ ਦਿਓ। ਨਿਗਾਹ ਮਾਰ ਕੇ ਝੋਲੀ ਚ ਨਾਮ ਪਾ ਦਿਓ, ਗੁਰੂਆਂ ਦੀ
ਮੋਹਰ ਲਾ ਦਿਓ। ਬਾਬਾ ਕਾਲਾ ਸਿੰਘ ਜੀ ਨੇ ਬਾਬਾ ਭਾਨ ਸਿੰਘ ਜੀ ਨੂੰ ਆਖਿਆ ਕਿ ਇਹ ਬਾਬਾ ਦਸੌਂਧਾ ਸਿੰਘ ਜੀ ਦੇ ਮੋਹਰ ਲਾ ਦਿਓ ਨਾਮ ਵਾਲੀ, ਤੇ ਨਾਮ ਵਾਲੀ ਜੁਗਤੀ ਦੱਸ ਦਿਓ। ਗੁਰੂ ਨੇ ਕਿਰਪਾ ਕਰੀ, ਬਾਬਾ ਭਾਨ ਸਿੰਘ ਜੀ ਨੇ ਪਿਆਰਿਓ ਨਾਮ ਜਪਣ ਦੀ ਸੋਝੀ ਬਖਸ਼ ਦਿੱਤੀ।
ਨਾਮ ਜਪਣ ਦੀ ਜੁਗਤੀ ਦੱਸ ਦਿੱਤੀ।
ਵਾਹਿਗੁਰੂ।
ਤੇ ਗੁਰੂ ਨੇ ਜਦੋਂ ਮੋਹਰ ਲਾਤੀ, ਫਿਰ ਦਿਨ ਰਾਤ ਦੀ ਸਮਾਧੀ ਲੱਗੀ ਰਹਿਣ ਲੱਗੀ। ਧੰਨ ਧੰਨ ਬਾਬਾ ਦਸੌਂਧਾ ਸਿੰਘ ਜੀ ਮਹਾਰਾਜ ਜੰਗਲ ਵਿੱਚ ਬੈਠੇ, ਬੇਲਿਆਂ ਝਾੜਾਂ ਵਿੱਚ ਬੈਠੇ, ਨਾ ਕੁਝ ਖਾਣ ਪੀਣ ਦਾ, ਬਸ ਹਰ ਵੇਲੇ ਪਰਮੇਸ਼ਰ ਦੇ ਚਰਨਾਂ ਵਿੱਚ ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਸੀ ਬਾਬਾ ਜੀ ਦਸੌਂਧਾ ਸਿੰਘ ਦੀ। ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਸੀ ਬਾਬਾ ਜੀ ਦਸੌਂਧਾ ਸਿੰਘ ਦੀ।
ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਸੀ ਬਾਬਾ ਜੀ ਦਸੌਂਧਾ ਸਿੰਘ ਦੀ। ਦਿਨ ਰਾਤ ਦੀ ਸਮਾਧੀ ਲੱਗੀ ਰਹਿੰਦੀ ਸੀ ਬਾਬਾ ਜੀ ਦਸੌਂਧਾ ਸਿੰਘ ਦੀ।
ਇਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ।
ਬਈ ਦੁਨੀਆ ਕੀ ਜਾਣੇ ਕਿੱਥੇ ਫਕਰ ਵਿਰਾਜਦੇ, ਦੁਨੀਆ ਕੀ ਜਾਣੇ ਕਿੱਥੇ ਫਕਰ ਵਿਰਾਜਦੇ।
ਵਾਹਿਗੁਰੂ। ਦੁਨੀਆ ਕੀ ਜਾਣੇ ਜਿੱਥੇ ਫਕਰ ਬਰਾਜਦੇ, ਦੁਨੀਆ ਕੀ ਜਾਣੇ ਜਿੱਥੇ ਫਕਰ
ਵਿਰਾਜਦੇ। ਫਿਰ ਪਿਆਰਿਓ, ਦਿਨ ਰਾਤ ਦੀ ਸਮਾਧੀ ਵਿੱਚ ਬਾਬਾ ਦਸੌਂਧਾ ਸਿੰਘ ਮਹਾਰਾਜ ਲੀਨ ਰਹਿਣ ਲੱਗੇ। ਸਮਾਂ ਬੀਤਦਾ ਗਿਆ ਤੇ ਗੁਰੂ ਵੱਲੋਂ ਦਿੱਤੇ ਹੋਏ ਨਾਮ ਨੇ ਰੰਗ ਚਾੜਿਆ।
ਵਾਹਿਗੁਰੂ।
ਜਿਸ ਤਰ੍ਹਾਂ ਗੁਰੂ ਪਾਤਸ਼ਾਹ ਪਾਵਨ ਗੁਰਬਾਣੀ ਵਿੱਚ ਬਖਸ਼ਿਸ਼ ਕਰਦੇ ਐ ਕਿ ਕਿਰਪਾ ਹੋਈ ਤੋਂ ਲਾਲ ਰੰਗ ਲੱਗਦਾ, ਉਹ ਭਾਗਾਂ ਵਾਲੇ ਬੰਦਿਆਂ ਨੂੰ। ਕਿਰਪਾ ਹੋਈ ਤੋਂ ਲਾਲ ਰੰਗ ਲੱਗਦਾ ਭਾਗਾਂ ਵਾਲੇ ਬੰਦਿਆਂ ਨੂੰ।
ਕਿਰਪਾ ਹੋਈ ਤੋਂ ਲਾਲ ਰੰਗ ਲੱਗਦਾ ਭਾਗਾਂ ਵਾਲੇ ਬੰਦਿਆਂ ਨੂੰ। ਕਿਰਪਾ ਹੋਈ ਤੋਂ ਲਾਲ ਰੰਗ ਲੱਗਦਾ ਭਾਗਾਂ ਵਾਲੇ ਬੰਦਿਆਂ ਨੂੰ।
ਬਈ ਕਰਮਾਂ ਵਾਲੇ ਬੰਦਿਆਂ ਨੂੰ, ਕਰਮਾਂ ਵਾਲੇ ਬੰਦਿਆਂ ਨੂੰ,
ਕਰਮਾਂ ਵਾਲੇ ਬੰਦਿਆਂ ਨੂੰ, ਕਰਮਾਂ ਵਾਲੇ ਬੰਦਿਆਂ ਨੂੰ।
ਉਹ ਕਿਰਪਾ ਹੋਈ ਤੋਂ ਲਾਲ ਰੰਗ ਲੱਗਦਾ ਭਾਗਾਂ ਵਾਲੇ ਬੰਦਿਆਂ ਨੂੰ, ਕਿਰਪਾ ਹੋਈ ਤੋਂ ਲਾਲ ਰੰਗ ਲੱਗਦਾ ਭਾਗਾਂ ਵਾਲੇ ਬੰਦਿਆਂ ਨੂੰ।
ਕਿਰਪਾ ਹੋਈ ਤੋਂ ਲਾਲ ਰੰਗ ਲੱਗਦਾ ਭਾਗਾਂ ਵਾਲੇ ਬੰਦਿਆਂ ਨੂੰ। ਕਿਰਪਾ ਹੋਈ ਤੋਂ ਲਾਲ ਰੰਗ ਲੱਗਦਾ ਭਾਗਾਂ ਵਾਲੇ ਬੰਦੇ
ਬੰਦਿਆਂ ਨੂੰ। ਐਸੀ ਕਿਰਪਾ ਹੋਈ, ਸੰਤ ਬਾਬਾ ਦਸੌਂਧਾ ਸਿੰਘ ਮਹਾਰਾਜ ਦਾ ਨਾਮ ਪਿਆਰਿਓ ਚੰਦਰਮਾ ਵਾਂਗੂ ਚਮਕਣ ਲੱਗ ਗਿਆ। ਆਪਣੇ ਗੁਰੂ।